ਸਰ, ਕਿੰਨੇ ਕੁ ਇੱਥੇ ਕੁਝ ਮਿਲਿਆ? ਇੱਥੋਂ ਨਹੀਂ ਕੁਝ ਮਿਲਿਆ ਹੈਗਾ। ਹੁੱਕਾ ਵਿਕਦਾ ਹੈ ਜਾਂ ਨਹੀਂ? ਨਹੀਂ। ਚਲੋ, ਇਸ ਦੁਕਾਨ ਤੇ ਇਹ ਮਾਲਕ ਦੇ ਦੌਰਾਨ ਕਿਹਾ ਜਾ ਰਿਹਾ ਇਸ ਦੁਕਾਨ ਤੇ ਵਿੱਚ ਹੁੱਕਾ ਜਿਹੜਾ ਕਿ ਨਹੀਂ ਵਿਕਦਾ। ਇਹ ਤਸਵੀਰਾਂ 'ਚ ਦੇਖ ਸਕਦੇ ਹੋ, ਤਿੰਨ ਤਿੰਨ ਜਾਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਵਾ। ਤਿੰਨ ਜਾਣਿਆਂ ਦੀ ਦੁਕਾਨਾਂ ਦੇ ਵਿੱਚ ਤੋਂ ਤਿੰਨ ਦੁਕਾਨਾਂ ਦੇ ਵਿੱਚੋਂ ਹੁੱਕਾ ਅਤੇ ਜਿਹੜੇ ਫਲੇਵਰ ਹੁੰਦੇ ਆ ਖਤਰਨਾਕ, ਜਿਹੜੇ ਲੀਵਰ ਨੂੰ ਡੈਮੇਜ ਕਰਦੇ, ਜਿਹੜੇ ਫੇਫੜਿਆਂ ਨੂੰ ਡੈਮੇਜ ਕਰਦੇ ਆ ਤੇ ਵੇਪ, ਉਹਨਾਂ ਤੇ ਪੁਲਿਸ ਅੱਜ ਸਖਤ ਤੋਂ ਸਖਤ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ।
ਉਹ ਭਾਜੀ, ਮੈਨੂੰ ਨਹੀਂ ਪਤਾ ਹੈਗਾ, ਬਹਿ ਜਾਓ ਇੱਥੇ ਬਸ।
ਅੱਛਾ, ਚਲੋ, ਤਾਂ ਬਿਲਕੁਲ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਵੇਪ ਮਿਲਿਆ ਸਰ ਇੱਥੋਂ ਕੋਈ?
ਹਾਂ, ਮਿਲਿਆ।
ਹਾਂਜੀ, ਮਿਲਿਆ ਸਰ?
ਮਿਲਿਆ ਮਿਲਿਆ।
ਇਹ ਤਸਵੀਰਾਂ ਦੇਖ ਸਕਦੇ ਹੋ ਕਿ ਬੱਚਿਆਂ ਅਤੇ ਸ- ਅ, ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹੋਏ ਨਜ਼ਰ ਆ ਰਹੇ ਨੇ ਇਹ ਲੋਕ। ਦੇਖ ਸਕਦੇ ਹੋ, ਤ- ਅ, ਤੁਹਾਨੂੰ ਜਮਾ ਵੀ ਕੋਈ ਹੈ ਨਹੀਂਗਾ ਕਿ ਹਾਂ ਵੀ ਇਹ ਹੁੱਕਾ।
सर, मैं नहीं बेचता हूँ ये तो बस।
नहीं, ये कहाँ से आ गया?
ये कोई देने आता है, उससे लेते हैं तो बेचते हैं सर, तो सौ दो सौ
आप क्यों लेते हो? कारण कोई होगा लेने का?
सौ दो सौ रुपये बच जाते हैं बस, इसलिए ले लेते हैं।
सौ सौ दो सौ के पीछे आप लाखों की जान कीमती में डाल दोगे?
सर, ऐसी कोई बात नहीं, अगर आता माल बनता है कहीं पे तभी तो लेते हैं सर, ऐसे क्यों हम लेते हैं, पहले बताओ आप।
हैं?
एक भी नहीं, एक भी नहीं हुआ सर।
ਹਾਂਜੀ ਸਰ, ਕਿੰਨੇ ਕੁ ਹੁੱਕੇ ਬਰਾਮਦ ਹੋਏ ਇੱਥੋਂ?
ਇੱਕ ਹੋਇਆ, ਇੱਕ ਬਰਾਮਦ ਹੋਇਆ।
ਇੱਕ ਬਰਾਮਦ।
एक एक भी है सर।
ਸਰ, ਹੋਰ ਵੀ ਚੈਕਿੰਗ ਕੀਤੀ ਜਾ ਰਹੀ ਹੈ?
सारी चेकिंग की है।
ਕਰ ਰਹੇ ਆ ਚੈਕਿੰਗ।
ਬਿਲਕੁਲ, ਲਗਾਤਾਰ ਅ, ਪੁਲਿਸ ਦੀ ਚੈਕਿੰਗ ਜਿਹੜੀ ਕੀ ਹੈ ਚਲਦੀ ਨਜ਼ਰ ਆ ਰਹੀ ਹੈ, ਕਾਰਵਾਈ ਕੀਤੀ ਜਾਵੇਗੀ। ਤੇ ਹੁੱਕੇ ਦੇ ਦੌਰਾਨ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸਰ, ਕਿੰਨੇ ਕੁ ਹੁੱਕੇ ਬਰਾਮਦ ਹੋਏ ਆ ਇੱਥੋਂ?
ਭਾਜੀ, ਇਹਨਾਂ ਨੂੰ ਪੁੱਛੋ।
ਨਹੀਂ, ਕਿੰਨੇ ਫਿਰ ਵੀ ਫਿਰ ਵੀ ਕਿੰਨੇ ਕੁ ਹੁੱਕੇ ਬਰਾਮਦ ਹੋਏ ਆ? ਬਿਲਕੁਲ, ਲਗਾਤਾਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਜਿਹੜੀ ਕੀ ਹੈ ਪੰਜਾਬ ਪੁਲਿਸ ਦੀ, Ludhiana ਪੁਲਿਸ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਨ- ਅ, ਹੁੱਕਿਆਂ ਦੇ ਖਿਲਾਫ ਜਿਹੜੀ ਕੀ ਹੈ ਸਖਤੀ ਬਤਾਈ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਕੁਝ ਅਖਬਾਰਾਂ ਅ, ਅ, ਹੁੱਕਿਆਂ ਦੇ ਕਾਰਨ ਅ, ਬੱਚਿਆਂ ਦੀ ਜਾਨ ਵੀ ਚਲੀ ਗਈ ਸੀਗੀ। ਡੀਐਮਸੀ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਕਿ ਇੱਕ ਅ, ਬੱਚੀ ਦੀ ਜਿਹੜੀ ਕੀ ਆ ਹ- ਅ, ਜਾਨ ਚਲੀ ਗਈ ਸੀਗੀ। ਤੇ ਹੁਣ Ludhiana ਪੁਲਿਸ ਲਗਾਤਾਰ ਐਕਸ਼ਨ ਮੋਡ ਤੇ ਹੈ। ਐਕਸ਼ਨ ਮੋਡ ਤੇ ਦੇਖ ਸਕਦੇ ਹੋ ਤੁਸੀਂ, ਉਹਨਾਂ ਦਾ ਐਕਸ਼ਨ ਘਾਤਕ ਐਕਸ਼ਨ ਦਿਖਾਈ ਦੇ ਰਿਹਾ ਵਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਇੱਕ ਹੁ- ਜਿਹੜੇ ਹੁੱਕਿਆਂ ਦੀ ਦੁਕਾਨਾਂ ਨੇ, ਜਿਹੜੇ ਵੇਪ ਦੀ ਵੇਪ ਹੁੰਦਾ ਇੱਕ, ਇਹ ਵੇਪ ਦੀ ਦੁਕਾਨਾਂ ਤੇ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਚਾਰੋਂ ਪਾਸੇ ਜਿਹੜੀ ਕੀ ਹੈ, ਚਾਰੋਂ ਜ਼ੋਨਾਂ ਦੇ ਵਿੱਚ ਜਿਹੜੀ ਕੀ ਹੈ ਪੁਲਿਸ ਲਗਾਤਾਰ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਇਹਨਾਂ ਹੁੱਕਾ ਕਰਿੰਦਿਆਂ ਤੇ ਜਿਹੜੀ ਕੀ ਹੈ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਤੇ ਇਹ ਤੁਹਾਨੂੰ ਤਸਵੀਰਾਂ Ludhiana ਸ਼ਹਿਰ ਦੇ ਮਲਹਾਰ ਰੋਡ ਤੋਂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਜੋ ਜ਼ੋਨਾਂ ਦੇ ਵਿੱਚ ਪੁਲਿਸ ਨੂੰ ਪੁਲਿਸ ਨੂੰ ਭੇਜਿਆ ਗਿਆ ਵਾ। ਜਿਹੜੇ ਵੀ ਜਿਹੜਾ ਵੀ ਹੁੱਕਾ ਵੇਚਦਾ ਨਜ਼ਰ ਆਏਗਾ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਕਿੰਨੇ ਕੁ ਹੁੱਕੇ ਮਿਲੇ ਸਰ ਇਹ ਚੋਂ?
ਇੱਕ ਪੀਸ ਆ।
ਇੱਕ ਪੀਸ ਮਿਲਿਆ। ਅਰੈਸਟ ਕੀਤਾ, ਕਾਰਵਾਈ ਹੋ ਰਹੀ ਹੈ ਇੱਥੇ?
ਹਾਂਜੀ, ਹਾਂ ਹਾਂ।
ਕਾਰਵਾਈ ਹੋ ਰਹੀ ਹੈ। ਤੁਸੀਂ ਤਾਂ ਕਹਿ ਰਹੇ ਹੁੱਕੇ ਨਹੀਂ ਹੈਗੇ।
सर, कहाँ हुक्के मेरे पास?
ਸਰ ਸਰ ਦਿਖਾਓ ਸਰ, ਕਿ ਦਿਖਾਓ।
कहाँ?
ਨਹੀਂ, ਵੇਪ ਦਿਖਾਓ ਸਰ, ਵੇਪ ਵੀ ਤਾਂ ਖਤਰਨਾਕ ਹੈਗਾ ਹੀ ਹੈ ਆ। ਸੋ ਇਹ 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 ਤਸਵੀਰਾਂ ਵੇਪ ਵੇਪ ਹੋਰ ਹੋਰ ਕਿੰਨੇ ਮਿਲੇ ਸਰ?
आपके साथ ही हूँ।
ਸਰ, ਹੋਰ ਕਿੰਨੇ ਮਿਲੇ ਵੇਪ? ਕਿੰਨੇ ਮਿਲੇ?
ਇੱਕ ਇੱਕ।
ਇੱਕ ਹੀ ਹੈ। ਇਹ ਇਹ ਦੋ ਤਿੰਨ ਹੋਰ ਵੀ ਹੈਗੇ ਨੇ? ਇਹ ਹੈ ਕੀ ਹੈ?
ਨਹੀਂ ਹੈਗੇ, ਨਹੀਂ ਹੈਗੇ।
ਸੋ ਬਿਲਕੁਲ ਇਹ ਇਹ ਇਹਦੇ ਵਿੱਚ ਦੋ ਤਿੰਨ ਵੇਪ ਤਾਂ ਹੈਗੇ ਨੇ, ਪਰ ਦਿਖਾਈ ਨਹੀਂ ਜਾ ਰਹੇ ਹੈਗੇ। ਪਰ ਜਿਹੜੇ ਫਲੇਵਰ ਵੀ ਆਂਦੀ ਹੁੱਕਿਆਂ ਦੇ ਵਿੱਚ, ਉਹ ਵੀ ਪੁਲਿਸ ਆਪਣੇ ਉਹ ਵੀ ਪੁਲਿਸ ਜਿਹੜੀ ਕੀ ਹੈ ਜ਼ਬਤ ਕਰਦੀ ਨਜ਼ਰ ਆ ਰਹੀ ਹੈ। ਜਿਹੜੇ ਦੁਕਾਨਾਂ ਦੇ ਵਿੱਚ ਹੁੱਕੇ ਵਿਕਦੇ ਨੇ, ਜਿਹੜੇ ਦੁਕਾਨਾਂ ਦੇ ਵਿੱਚ ਹੁੱਕੇ ਵਿਕਦੇ ਨੇ ਜਾਂ ਜਿਹੜੇ ਦੁਕਾਨਾਂ ਦੇ ਵਿੱਚ ਹੁੱਕੇ ਵਿਕਦੇ ਨੇ, ਫਲੇਵਰ ਵਿਕਦੇ ਨੇ ਜਾਂ ਵੇਪ ਵਿਕਦੇ ਨੇ, ਉਹਨਾਂ ਮਾਲ ਦੁਕਾਨ ਮਾਲਕਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ, ਆਪਣੀ ਅਰੈਸਟ ਕੀਤਾ ਗਿਆ ਵਾ। ਦੇਖ ਸਕਦੇ ਹੋ, ਇਹਦੇ ਅੰਦਰ ਵੀ ਜਿਹੜੀ ਕੀ ਹੈ ਦੁਕਾਨ ਦੇ ਅੰਦਰ ਪੁਲਿਸ ਛਾਪਾਮਾਰੀ ਕਰਦੀ ਨਜ਼ਰ ਆ ਰਹੀ ਹੈ। ਏਸੀਪੀ ਹਰਸ਼ਪ੍ਰੀਤ ਹਰਸ਼ਪ੍ਰੀਤ ਜੀ ਮੇਰੇ ਨਾਲ ਜੁੜ ਚੁੱਕੇ ਨੇ। ਹਰਸ਼ਪ੍ਰੀਤ ਜੀ, ਕਿੰਨੇ ਕੁ ਕਾਰਵਾਈ ਕੀਤੀ ਜਾ ਰਹੀ ਹੈ, ਇਹ ਮੁਹਿੰਮ ਕਿਸ ਤਰ੍ਹਾਂ ਚਾਲੂ ਕੀਤੀ ਗਈ ਹੈ?
ਅ, ਦੇਖੋ ਜੀ, ਸਾਡੇ ਕਮਿਸ਼ਨਰ ਆਫ ਪੁਲਿਸ ਲੁਧਿਆਣੇ ਵੱਲੋਂ ਅ, ਕਮ- ਸਾਨੂੰ ਕਲੀਅਰ ਇਨਸਟਰਕਸ਼ਨਸ ਹੈਗੀਆਂ, ਜਿਹੜੇ ਇਲੀਗਲ ਐਕਟੀਵਿਟੀਜ਼ ਚੱਲ ਰਹੀਆਂ ਹੈਗੀਆਂ, ਖਾਸ ਕਰਕੇ ਜੋ ਈ ਸਿਗਰਟ ਤੇ ਹੁੱਕਾਸ ਹੈਗੇ ਆ, ਇਹਦੇ ਨਾਲ ਕਾਫੀ ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹਨਾਂ ਦੀ ਸਿਹਤ ਤੇ ਵੀ ਕਾਫੀ ਮਤਲਬ ਅਸਰ ਹੋ ਰਿਹਾ ਤੇ ਉਹ ਇਸ ਨਸ਼ੇ ਦੇ ਚੰਗੁਲ 'ਚ ਫਸ ਰਹੇ ਆ।
ਜੀ।
ਤੇ ਉਸ ਚੀਜ਼ ਨੂੰ ਡਿਸਕਰੇਜ ਕਰਨ ਵਾਸਤੇ ਤੇ ਜਿਹੜੇ ਆ ਅਫੈਂਡਰਸ ਹੈਗੇ ਆ, ਇਹਨਾਂ ਖਿਲਾਫ ਕਾਰਵਾਈ ਕਰਨ ਵਾਸਤੇ ਸੀਪੀ ਸਾਹਿਬ ਵੱਲੋਂ ਅ, ਪੂਰੀ ਸਿਟੀ ਦੇ ਵਿੱਚ ਅਲੱਗ-ਅਲੱਗ ਲੋਕੇਸ਼ਨਸ ਆਇਡੈਂਟੀਫਾਈ ਕਰਕੇ ਉੱਥੇ ਰੇਡਸ ਕੀਤੀਆਂ ਗਈਆਂ।
ਜੀ ਜੀ
ਤੇ ਇੱਥੇ ਅਸੀਂ ਇਸ ਟਾਈਮ ਮਲਾਹ ਰੋਡ ਹੈਗੇ ਆ ਤੇ ਇੱਥੇ ਵੀ ਜਿਹੜੀਆਂ ਐਜ਼ ਆਫ ਨਾਓ ਤਿੰਨ ਜਿਹੜੀਆਂ ਸ਼ਾਪਸ ਹੈਗੀਆਂ, ਉਹਨਾਂ ਤੋਂ ਅ, ਵੱਖ-ਵੱਖ ਜਿਹੜਾ ਸਮਾਨ ਹੈਗਾ, ਕੁਝ ਈ ਸਿਗਰਟਸ ਹੈਗੀਆਂ, ਕੁਝ ਹੁੱਕੇ ਦਾ ਸਮਾਨ ਹੈਗਾ, ਕੁਝ ਹੁੱਕਾਸ ਹੈਗੀਆਂ, ਉਹ ਰਿਕਵਰ ਹੋਏ ਆ ਜੀ।
ਜੀ ਜੀ ਜੀ। ਸਰ, ਕੁਝ ਪਤਾ ਲੱਗਿਆ ਕਿ ਕਿਉਂਕਿ ਮਾਲਕ ਵੱਲੋਂ ਕਿਹਾ ਜਾ ਰਿਹਾ ਕਿ ਇਹ ਚੈਨ ਪਿੱਛੋਂ ਬੰਦੀ ਹੈ, ਇਹ ਪਿੱਛੇ ਵਾਲੇ ਨੂੰ ਵੀ ਅਰੈਸਟ ਕੀਤਾ ਜਾਏਗਾ ਜਾਂ ਉਹਨਾਂ ਦੀ ਕਾਰਵਾਈ ਹੋਈ ਜੀ?
ਨਹੀਂ, ਬਿਲਕੁਲ ਜੀ, ਇਹ ਜੋ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇਹਨਾਂ ਦੀ ਬੈਕਵਰਡ ਦੇਖਾਂਗੇ, ਇਹ ਕਿੱਥੋਂ ਜਿਹੜੇ ਸਪਲਾਇਰ ਹੈਗੇ ਆ, ਕਿੱਥੋਂ ਆਉਂਦੇ ਆ, ਤੇ ਉਹਨਾਂ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਜੀ।
ਹੂੰ ਸਰ, ਰਾਤ ਨੂੰ ਬਹੁਤ ਜ਼ਿਆਦਾ ਇੱਥੇ ਮੇਲਾ ਲੱਗਾ ਹੁੰਦਾ ਵਾ, ਰਾਤ ਨੂੰ ਇੱਥੇ ਲੜਾਈ ਝਗੜੇ ਦਾ ਜਿਹੜੇ ਕੀ ਹੈ ਤਾਂਡਵ ਦਾ ਮਾਹੌਲ ਬਣ ਜਾਂਦਾ ਇੱਥੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਪੁਲਿਸ ਕੰਟਰੋਲ ਕਰੇਗੀ?
ਇਸੇ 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 ਚੀਜ਼ ਨੂੰ ਡਿਸਕਰੇਜ ਕਰਨ ਵਾਸਤੇ ਵੀ ਇੱਥੋਂ ਦੇ ਜਿਹੜੀਆਂ ਬੈਂਡ ਚੀਜ਼ਾਂ ਹੈਗੀਆਂ, ਉਹ ਸੇਲ ਹੋ ਰਹੀਆਂ ਸੀਗੀਆਂ, ਤੇ ਉਸ ਚੀਜ਼ ਨੂੰ ਡਿਸਕਰੇਜ ਕਰਨ ਵਾਸਤੇ ਅਸੀਂ ਆਪਰੇਸ਼ਨ ਕੀਤਾ ਜੀ।
ਠੀਕ ਹੈ, thank you sir, thank you sir. ਚਾਰ ਜ਼ੋਨਾਂ ਦੇ ਵਿੱਚ ਪੁਲਿਸ ਨੂੰ ਭੇਜਿਆ ਗਿਆ ਵਾ, ਕਾਰਵਾਈ ਕੀਤੀ ਜਾ ਰਹੀ ਹੈ ਲਗਾਤਾਰ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਜ Ludhiana ਦੇ ਮਲਹਾਰ ਰੋਡ ਤੇ ਦੁਕਾਨਾਂ ਤੇ ਕਾਰਵਾਈ ਕੀਤੀ ਗਈ, ਤਿੰਨ ਮਾਲਕਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਗਿਆ, ਜਿਹੜਾ ਈ ਸਿਗਰਟ, ਹੁੱਕਾ ਅਤੇ ਜਿਹੜੇ ਫਲੇਵਰ ਹੁੰਦੇ ਸੀਗੇ ਉਹਨਾਂ ਨੂੰ ਜ਼ਬਤ ਕਰਕੇ ਆਪਣੀ ਪੁਲਿਸ ਪੁਲਿਸ ਨੇ ਮਾਲਕਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਵਾ। ਹੁਣ ਦੇਖਣਾ ਹੋਏਗਾ ਕਿਉਂਕਿ ਇਹ ਲਗਾਤਾਰ ਬੱਚਿਆਂ ਦੇ ਸਿਹਤ ਦੇ ਨਾਲ ਖਿਲਵਾੜ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਕੁਛ ਚੰਦ ਸੌ ਦੋ ਸੌ ਦੇ ਪਿੱਛੇ ਬੱਚਿਆਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਹੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਕੀਮਤ ਲਗਾਤਾਰ ਪੰਦਰਾਂ ਸੌ ਤੋਂ ਪੰਜ ਹਜ਼ਾਰ ਤੱਕ ਜਿਹੜੀ ਕੀ ਹੈ ਵੇਪ ਅਤੇ ਹੁੱਕੇ ਦੀ ਕੀਮਤ ਜਿਹੜੀ ਕੀ ਹੈ ਹੁੰਦੀ ਸੀਗੀ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।